ਦੀਵਾਲੀ ਵਾਲੇ ਦਿਨ ਚੱਕ ਤੇ ਫੱਟੇ, ਠੇਕੇ ਤੇ ਕਰਤਾ ਆਹ ਕੰਮ, ਵੀਡੀਓ ਹੋਈ ਅੱਗ ਵਾਂਗ ਵਾਇਰਲ। ਅਕਸਰ ਹੀ ਦੀਵਾਲੀ ਵਾਲੇ ਦਿਨ ਲੋਕ ਆਪਣੇ ਪਿੰਡਾਂ, ਸ਼ਹਿਰਾਂ ਵਿੱਚ ਧਾਰਮਿਕ ਸਥਾਨਾਂ ਤੇ ਦੀਵੇ ਜਾਂ ਮੋਮਬੱਤੀਆਂ ਲਗਾਉਂਦੇ ਨੇ, ਪਰ ਹੁਣ ਇੱਕ ਵੱਖਰੀ ਹੀ ਵੀਡੀਓ ਬਹੁਤ ਵਾਇਰਲ ਹੋ ਰਹੀ ਏ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਵਿਅਕਤੀ ਦੀਵੇ ਲਾਉਂਦਾ ਦਿਖਾਈ ਦੇ ਰਿਹਾ ਏ, ਪਰ ਇਹ ਵਿਅਕਤੀ ਦੀਵੇ ਕਿਸੇ ਹੋਰ ਥਾਂ ਨਹੀਂ ਸਗੋਂ ਇੱਕ ਠੇਕੇ ਦੇ ਗੇਟ ਮੂਹਰੇ ਲਗਾ ਰਿਹਾ ਏ ਅਤੇ ਦੀਵੇ ਲਾ ਕੇ ਉੱਥੇ ਖਿੱਲਾਂ ਰੱਖ ਕੇ ਮੱਥਾ ਵੀ ਟੇਕਦਾ ਏ। ਇਸ ਦੀ ਇਹ ਵੀਡੀਓ ਬਹੁਤ ਹੀ ਵਾਇਰਲ ਹੋ ਰਹੀ ਏ। ਸੋ ਇਸ ਨੂੰ ਦੇਖ ਕੇ ਇੱਕ ਗੱਲ ਤਾਂ ਪੱਕੀ ਹੈ ਕਿ ਜਿੱਥੇ ਜਿਸ ਨੂੰ ਸ਼ਾਂਤੀ ਮਿਲਦੀ ਹੋਵੇ ਜਾਂ ਜਿੱਥੇ ਕਿਸੇ ਦੀ ਕੋਈ ਮੁਰਾਦ ਪੂਰੀ ਹੁੰਦੀ ਹੋਵੇ, ਉਸ ਲਈ ਤਾਂ ਉਹੀ ਥਾਂ ਕਰਮਾਂ ਵਾਲੀ ਹੁੰਦੀ ਏ, ਕਿਉਂਕਿ ਅਕਸਰ ਹੀ ਬਹੁਤ ਸਾਰੇ ਲੋਕ ਜਿਹੜੇ ਸਕੂਲਾਂ ਵਿੱਚ ਪੜ੍ਹਦੇ ਨੇ ਉੱਥੇ ਦੀਵੇ ਲਾਉਂਦੇ ਨੇ ਅਤੇ ਜਿੱਥੇ ਮਰ ਕੇ ਜਾਣਾ ਹੁੰਦਾ ਹੈ ਉਹਨਾਂ ਸ਼ਮਸ਼ਾਨ ਘਾਟਾਂ ਵਿੱਚ ਵੀ ਦੀਵੇ ਲਾਉਂਦੇ ਨੇ। ਸੋ ਸ਼ਰਾਬੀਆਂ ਲਈ ਠੇਕੇ ਤੋਂ ਵਧੀਆ ਸਥਾਨ ਕਿਹੜਾ ਹੋ ਸਕਦਾ ਹੈ? ਸੋ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।
ਮੌਜ ਬਣ ਜਾਣੀ ਨੀ, ਠੇਕੇ ਤੇ ਘਰ ਪਾ ਲੈਣਾ।